ਦਿਨ ਰਾਤ ਉੱਥੇ ਮੋਢੇ ਨਾਲ ਮੋਢਾ ਜੋੜ ਕੇ ਬੈਠੀਆਂ ਨੇ, ਉਹਨਾਂ ਨੂੰ ਬਦਨਾਮ ਨਾ ਕਰ। ਅਸੀਂ ਕਹਿੰਦੇ ਹਾਂ ਤੂੰ ਆ ਇੱਥੇ, ਤੈਨੂੰ ਅਸੀਂ ਦਸ ਹਜ਼ਾਰ ਰੁਪਏ ਦਿਹਾੜੀ ਦੇਵਾਂਗੇ। ਕਿਸਾਨ ਵੀਰਾਂ ਨੂੰ ਇਕੱਠੇ ਕਰਕੇ ਦਿੱਲੀ ਉਹ ਅ, ਅ, ਜਿਹੜਾ ਸੰਘਰਸ਼ ਮੋਰਚਾ, ਉਹਦੀ ਤਾਕਤ ਨੂੰ ਵਧਾਵਾਂਗੇ। ਇਹ ਤਾਂ ਜੀ ਕਹਿੰਦਾ ਇਹ ਤਾਂ ਪੰਜਾਬ ਦੇ ਵਿੱਚੋਂ ਬੁੜੀਆਂ ਲਿਆਂਦੀਆਂ ਨੇ ਸੌ ਸੌ ਰੁਪਏ ਦਿਹਾੜੀ ਤੇ। ਉਹ ਕੰਗਣਾ, ਤੂੰ ਤੈਨੂੰ ਬੀਜੇਪੀ ਦੀ ਸਪੋਰਟ ਆ, ਤੇਰਾ ਘਰ ਟੁੱਟਿਆ ਸੀ ਹਨਾ, ਤੈਨੂੰ ਬੰਬੇ ਹਾਈ ਕੋਰਟ ਨੇ ਤੈਨੂੰ ਪੈਸੇ ਦਵਾਤਾ, ਸਭ ਕੁਝ ਦਵਾਤਾ, ਪਰ ਤੂੰ ਪੰਜਾਬ ਦੀਆਂ ਔਰਤਾਂ ਨੂੰ, ਪੰਜਾਬ ਦੀਆਂ ਬੀਬੀਆਂ ਨੂੰ ਜਿਹੜੀਆਂ ਲੰਗਰ ਦੀ ਸੇਵਾ ਕਰ ਰਹੀਆਂ ਨੇ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਕਾਲੇ ਕਾਨੂੰਨਾਂ ਦੇ ਖਿਲਾਫ ਦਿੱਲੀ ਵਿਖੇ ਕਿਸਾਨਾਂ ਦਾ ਸੰਘਰਸ਼ ਨੌਵੇਂ ਦਿਨ ਵਿੱਚ ਪਹੁੰਚ ਚੁੱਕਿਆ ਹੈ ਤੇ ਪੰਜਾਬ ਦਾ ਕਿਸਾਨ ਹੀ ਨਹੀਂ ਬਲਕਿ ਸੂਬੇ ਦਾ ਕਿਸਾਨ ਦਿੱਲੀ ਨੂੰ ਘੇਰ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਉੱਥੇ ਹੀ ਪੰਜਾਬ ਵਿੱਚ ਵੀ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਸੋਝਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਸਾਨਾਂ ਨੇ ਕੰਗਨਾ ਰਨੌਤ ਬਾਰੇ ਟਿੱਪਣੀ ਕਰਦਿਆਂ ਕਿਹਾ ਕਿ ਜੋ ਸਾਡੀ ਮਾਤਾ ਨੂੰ ਸੌ ਰੁਪਏ ਦਿਹਾੜੀ ਦੀ ਗੱਲ ਕਹਿ ਰਹੀ ਹੈ, ਅਸੀਂ ਦਸ ਹਜ਼ਾਰ ਰੁਪਏ ਦਿਹਾੜੀ ਦੇਵਾਂਗੇ ਤੇ ਉਹ ਦਿੱਲੀ ਵਿਖੇ ਆ ਜਾਵੇ।
ਭਰ ਕੇ ਜਾ ਰਹੀਆਂ ਨੇ ਤੇ ਸਾਡਾ ਅਸੀਂ ਸਾਰੇ ਇਕੱਠੇ ਹੋ ਕੇ ਇੱਥੋਂ ਵੀ ਦਿੱਲੀ ਜਿੱਥੇ ਕਿਸਾਨ ਬੈਠੇ ਨੇ, ਆਪਣੇ ਹੱਕਾਂ ਲਈ ਲੜ ਰਹੇ ਨੇ, ਸ- ਅਸੀਂ ਉਹ ਬੈਕ ਸਪੋਰਟ ਤੇ ਅਸੀਂ ਉੱਥੇ ਜਾਵਾਂਗੇ। ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਵਿੱਚੋਂ ਵੀ ਕਿਸਾਨ ਆਗੂਆਂ ਨੂੰ ਅਸੀਂ ਇਕੱਠੇ ਕਰਕੇ, ਕਿਸਾਨ ਵੀਰਾਂ ਨੂੰ ਇਕੱਠੇ ਕਰਕੇ ਦਿੱਲੀ ਉਹ ਅ, ਅ, ਜਿਹੜਾ ਸੰਘਰਸ਼ ਮੋਰਚਾ, ਉਹਦੀ ਤਾਕਤ ਨੂੰ ਵਧਾਵਾਂਗੇ। ਬਾਕੀ ਇਸ ਪਿੰਡ ਦੇ ਵਿੱਚੋਂ ਲਗਾਤਾਰ ਜਿੱਦਾਂ ਹ- ਅ, ਕਿਸਾਨ ਜਿਹੜੇ ਸੀਗੇ ਹਰਿਆਣੇ ਦੇ ਵਿੱਚ ਐਂਟਰ ਹੋਏ, ਇੱਥੋਂ ਪੂਰੀ ਸਪੋਰਟ ਗਈ, ਚਾਹੇ ਕੋਈ ਵੀ ਬਾਰਡਰ ਹੋਵੇ, ਸ਼ੰਭੂ ਦਾ ਬਾਰਡਰ ਹੋਵੇ ਜਾਂ ਅ, ਖਨੌਰੀ ਦਾ ਬਾਰਡਰ ਹੋਵੇ, ਇੱਥੋਂ ਅਸੀਂ ਅ, ਜਿਹੜੀ ਹਿਊਮਨ ਸ਼ਕਤੀ ਆ, ਕਿਸਾਨ ਇਕੱਠੇ ਹੋ ਕੇ ਉੱਥੇ ਗਏ ਤੇ ਫਿਰ ਜਿਹੜਾ ਖਾਣ ਪੀਣ ਦੀ ਸਮੱਗਰੀ ਸੀ, ਜਿਵੇਂ ਦੁੱਧ ਹੋ ਗਿਆ ਜਾਂ ਹੋਰ ਲੰਗਰ ਦੀ ਸੇਵਾ ਹੋ ਗਈ, ਲਗਾਤਾਰ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਹੈਗੇ ਆ, ਕਿਸਾਨ ਆਗੂ ਜਿਹੜੇ ਹੈਗੇ ਆ, ਉਹ ਲਗਾਤਾਰ ਕਰਦੇ ਰਹੇ। ਸਾਡਾ ਜਿਹੜਾ ਅੱਜ ਦੀ ਮੀਟਿੰਗ ਦਾ ਮੁੱਦਾ ਸੀ, ਸਾਡਾ ਮੁੱਦਾ ਸੀ ਵੀ ਅ, ਲੋਕ ਵੇਟ ਕਰ ਰਹੇ ਨੇ ਵੀ ਮੋਦੀ ਸਰਕਾਰ ਕਾਲੇ ਕਾਨੂੰਨ ਵਾਪਸ ਲਏਗੀ ਜਾਂ ਨਹੀਂ ਲਏਗੀ, ਤੇ ਸਾਡਾ ਮੁੱਦਾ ਇਹ ਸੀਗਾ ਵੀ ਅਸੀਂ ਲੋਕਾਂ ਨੂੰ ਹੋਰ ਜਾਗਰੂਕ ਕਰੀਏ ਵੀ ਉਹ ਉਹਨਾਂ ਦੇ ਕੰਨ ਤੇ ਤਾਂ ਜੂੰ ਨਹੀਂ ਸਰਕ ਰਹੀ ਹਲੇ।
ਚਾਰ ਮੀਟਿੰਗਾਂ ਹੋ ਗਈਆਂ, ਤੁਹਾਨੂੰ ਲੱਗਦਾ ਵੀ ਕੋਈ ਅਹ, ਕਿਸੇ ਹੀਲੇ ਲੱਗੂਗੀ ਗੱਲ?
ਦੇਖੋ ਜੀ, ਅ, ਜਿੱਦਾਂ ਜਿਹੜੀ ਕਿਸਾਨਾਂ ਦੀ ਤਾਕਤ ਆ, ਜਿੱਦਾਂ ਪੂਰੇ ਦੇਸ਼ ਦੇ ਵਿੱਚੋਂ ਕਿਸਾਨ ਜਿਹੜੇ ਆ ਉਹ ਇਕੱਠੇ ਹੋ ਗਏ ਆ, ਹਰ ਸਟੇਟ ਤੋਂ ਕਿਸਾਨ ਇਕੱਠੇ ਹੋ ਗਏ ਆ, ਪੰਜਾਬ ਲੀਡਰਸ਼ਿਪ ਕਰ ਰਿਹਾ, ਤੇ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਨੂੰ ਇੱਕ ਨਾ ਇੱਕ ਦਿਨ ਇਹ ਕਾਲੇ ਕਾਨੂੰਨ ਤਿੰਨੋਂ ਵਾਪਸ ਲੈਣੇ ਪੈਣਗੇ। ਜੇ ਉਹ ਵਾਪਸ ਨਹੀਂ ਲੈਣਗੇ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਅ, ਮੌਜੂਦਾ ਸਰਕਾਰ ਆ, ਲੀਡਰਸ਼ਿਪ ਆ ਜਿਹੜੀ ਮ, ਆਪਣਾ ਭਾਰਤੀ ਜਨਤਾ ਪਾਰਟੀ, ਇਹਦਾ ਅ, ਮੌਜੂਦਾ ਸ- ਅ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਨਾਮੋ ਨਿਸ਼ਾਨ ਹੀ ਮਿਟ ਜਾਊਗਾ ਦੇਸ਼ ਤੋਂ, ਕਿਉਂਕਿ ਇੱਕ ਅੰਨਦਾਤਾ ਸੜਕਾਂ ਤੇ ਆ ਗਿਆ। ਅੰਨਦਾਤਾ ਦੇਸ਼ ਨੂੰ ਰੋਟੀ ਦੇ ਰਿਹਾ, ਅੰਨਦਾਤਾ ਹੁਣ ਸੜਕਾਂ ਤੇ ਬੈਠਾ, ਇੰਨੀ ਠੰਡ ਦੇ ਵਿੱਚ ਉੱਥੇ ਬਜ਼ੁਰਗ ਔਰਤਾਂ ਬੈਠੀਆਂ ਨੇ। ਹੁਣ ਆਹ ਕੰਗਣਾ ਰਣੌਤ ਨੇ ਕਹਿਤਾ ਜੀ, ਕਹਿੰਦਾ ਇਹ ਤਾਂ ਪੰਜਾਬ ਦੇ ਵਿੱਚੋਂ ਬੁੜੀਆਂ ਲਿਆਂਦੀਆਂ ਨੇ ਸੌ ਸੌ ਰੁਪਏ ਦਿਹਾੜੀ ਤੇ। ਉਹ ਕੰਗਣਾ, ਤੂੰ ਤੈਨੂੰ ਬੀਜੇਪੀ ਦੀ ਸਪੋਰਟ ਆ, ਤੇਰਾ ਘਰ ਟੁੱਟਿਆ ਸੀ ਹਨਾ, ਤੈਨੂੰ ਬੰਬੇ ਹਾਈ ਕੋਰਟ ਨੇ ਤੈਨੂੰ ਪੈਸਾ ਦਵਾਤਾ, ਸਭ ਕੁਝ ਦਵਾਤਾ, ਪਰ ਤੂੰ ਪੰਜਾਬ ਦੀਆਂ ਔਰਤਾਂ ਨੂੰ, ਪੰਜਾਬ ਦੀਆਂ ਬੀਬੀਆਂ ਨੂੰ ਜਿਹੜੀਆਂ ਲੰਗਰ ਦੀ ਸੇਵਾ ਕਰ ਰਹੀਆਂ ਨੇ, ਦਿਨ ਰਾਤ ਉੱਥੇ ਮੋਢੇ ਨਾਲ ਮੋਢਾ ਜੋੜ ਕੇ ਬੈਠੀਆਂ ਨੇ, ਉਹਨਾਂ ਨੂੰ ਬਦਨਾਮ ਨਾ ਕਰ। ਅਸੀਂ ਕਹਿੰਦੇ ਆ ਤੂੰ ਆ ਇੱਥੇ, ਤੈਨੂੰ ਅਸੀਂ ਦਸ ਹਜ਼ਾਰ ਰੁਪਏ ਦਿਹਾੜੀ ਦੇਵਾਂਗੇ। ਤੂੰ ਐਡੀ ਵੱਡੀ ਕਿੱਡੀ ਵੱਡੀ ਉਹ ਹੋ ਗਈ, ਤੈਨੂੰ ਮਤਲਬ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਉਹ ਇਸਨੇ ਟਿੱਪਣੀ ਕਰਕੇ ਜਿਹੜੀ ਪੰਜਾਬ ਦੇ ਔਰਤਾਂ ਦੀ ਬੇਇੱਜ਼ਤੀ ਕੀਤੀ ਆ, ਇਹਨੂੰ ਅਸੀਂ ਕੰਡੈਮ ਕਰਦੇ ਆ, ਅਸੀਂ ਇਹਦੇ ਖਿਲਾਫ ਆ।
ਬੀਜੇਪੀ ਮੰਨ ਗਈ ਆ ਕਿ ਅਸੀਂ ਅਮੈਂਡਮੈਂਟ ਕਰਦੇ ਹਾਂ, ਅਸੀਂ ਸੋਧ ਕਰ ਦਿੰਦੇ ਆ, ਪਰ ਕਿਸਾਨ ਡਟੇ ਹੋਏ ਨੇ ਕਿ ਅਸੀਂ ਉਹਨੂੰ ਰੱਦ ਕਰਾ ਕੇ ਹਟਣਾ।
ਦੇਖੋ ਜੀ, ਮੇਰੀ ਗੱਲ ਸੁਣੋ ਵੀ ਬੀਜੇਪੀ ਮੰਨ ਗਈ ਆ, ਬੀਜੇਪੀ ਨੇ ਕੋਈ ਲਿਖਤੀ ਨਹੀਂ ਹਲੇ ਕੁਝ ਵੀ ਦਿੱਤਾ ਹੈਗਾ। ਬੀਜੇਪੀ ਕਹਿੰਦੀ ਆ ਵੀ ਖੇਤੀ ਮੰਤਰੀ ਜਿਹੜਾ ਹੈਗਾ ਨਰਿੰਦਰ ਤੋਮਰ ਤੁਹਾਡੇ ਨਾਲ ਗੱਲਬਾਤ ਕਰੂਗਾ। ਵੀ ਤੁਸੀਂ ਫੋਨਾਂ ਤੇ ਤਾਂ ਗੱਲ ਕਰੀ ਜਾਂਦੇ ਵੀ ਤੁਸੀਂ ਆ ਜਾਓ, ਜਦੋਂ ਕਿਸਾਨ ਉੱਥੇ ਗਏ ਮਿਲਣ ਕਿਉਂ ਨਹੀਂ ਆਇਆ ਇਹ? ਹੁਣ ਕੱਲ ਪਰਸੋਂ ਦੀ ਮੀਟਿੰਗ ਵੀ ਜਿਹੜੀ ਹੋਊਗੀ ਇਹਨਾਂ ਦੀ ਤਿੰਨ ਤਰੀਕ ਦੀ ਮੀਟਿੰਗ ਸੀ, ਉਹ ਵੀ ਬੇਸਿੱਟਾ ਰਹੀ। ਇਹ ਤਾਂ ਗੱਲ ਇਹ ਆ ਵੀ ਸੰਸਦ ਦਾ ਵਿਸ਼ੇਸ਼ ਇਜਲਾਸ ਬੁਲਾਇਆ ਜਾਵੇ। ਕਾਨੂੰਨ ਲਾਗੂ ਨਹੀਂ ਹਲੇ ਹੋਏ, ਪਾਸ ਹੋਏ ਨੇ। ਜਿੱਦਾਂ ਕਾਨੂੰਨ ਬਹੁਮਤ ਕਰਕੇ, ਦੋ ਤਿਹਾਈ ਬਹੁਮਤ ਕਰਕੇ ਕਾਨੂੰਨ ਜਿਹੜੇ ਪਾਸ ਕੀਤੇ ਨੇ, ਉੱਦਾਂ ਇਹ ਕਾਨੂੰਨ ਟੁੱਟ ਵੀ ਸਕਦੇ ਨੇ ਹਨਾ, ਰੱਦ ਕੀਤੇ ਜਾ ਸਕਦੇ ਨੇ। ਪਰ ਸਰਕਾਰ ਨੂੰ ਇਹ ਚਾਹੀਦਾ, ਦੇਖੋ ਆਪਣੇ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਪੰਜਾਬ ਸਾਡੇ ਦੇਸ਼ ਦੀ ਸਰਕਾਰ ਨੂੰ ਇਹ ਕਿਹਾ ਵੀ ਕਿਸਾਨਾਂ ਤੇ ਅੰਨਦਾਤਾ ਤੇ ਅੱਥਰੂ ਗੈਸ ਦੇ ਗੋਲੇ ਛੱਡਣੇ, ਕਿਸਾਨਾਂ ਤੇ ਪਾਣੀ ਦੀਆਂ ਬੁਛਾੜਾਂ ਛੱਡਣੀਆਂ, ਇਹ ਬਹੁਤ ਵੱਡਾ ਗਲਤ ਕੰਮ ਕੀਤਾ ਸਰਕਾਰ ਨੇ, ਠੀਕ ਹੈ। ਤੇ ਇਸ ਕਰਕੇ ਅਸੀਂ ਆਪਣੇ ਪਿੰਡ ਵੱਲੋਂ, ਹੋਰ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਪੂਰਾ ਇਕੱਠ, ਵਿਸ਼ਾਲ ਇਕੱਠ ਇਕੱਠਾ ਕਰਕੇ ਅਸੀਂ ਉਹ ਸਮਰਥਨ ਦੇਵਾਂਗੇ, ਦੇ ਰਹੇ ਹਾਂ। ਤੇ ਉਸ ਜਿਹੜੇ ਦਿੱਲੀ ਦੇ ਬਾਰਡਰ ਤੇ ਬੈਠੇ ਨੇ, ਚਾਹੇ ਸੰਸਦ ਘੇਰਨ ਦੀ ਤਿਆਰੀ ਹੋਵੇ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੀ ਤਾਕਤ ਨੂੰ ਹੋਰ ਵਧਾਵਾਂਗੇ।
ਲੱਗਦਾ ਲੜਾਈ ਲੰਬੀ ਜਾ ਸਕਦੀ ਹੈ।
ਲੜਾਈ ਬਿਲਕੁਲ ਲੰਮੀ ਜਾ ਸਕਦੀ ਹੈ ਜੀ। ਜਿੱਦਾਂ ਪੰਜਾਬ ਦਾ ਕਿਸਾਨ ਜਾਂ ਦੂਜੇ ਸਟੇਟਾਂ ਦੇ ਕਿਸਾਨ ਜਿਹੜਾ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਹਾਂ ਅਸੀਂ, ਮਤਲਬ ਸ਼ਾਂਤਮਈ ਤੇ ਕੋਈ ਦੇਖੋ ਕੋਈ ਹੁੱਲੜਬਾਜ਼ੀ ਨਹੀਂ। ਦਿੱਲੀ ਦੇ ਵਿੱਚ ਬੈਠੇ ਆ, ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ ਹਨਾ, ਇਹਨਾਂ ਨੇ ਕੀਤਾ ਕਿਉਂਕਿ ਸਾਰੇ ਪੜ੍ਹੇ ਲਿਖੇ ਆਗੂ ਨੇ, ਸਾਰੇ ਪੜ੍ਹੇ ਲਿਖੇ ਆਗੂ ਨੇ, ਸਭ ਦੀਆਂ ਘਰੇ ਪਰਿਵਾਰ ਨੇ, ਧੀਆਂ ਭੈਣਾਂ ਨੇ। ਤੇ ਅਸੀਂ ਇਹਨਾਂ ਗੱਲਾਂ ਦੇ ਨਾਲ ਮਤਲਬ ਬਿਲਕੁਲ ਅਸੀਂ ਇਹਨਾਂ ਦੇ ਨਾਲ ਹਾਂ। ਇਹ ਲੜਾਈ ਲੰਬੀ ਜਾਊਗੀ। ਜੇ ਸਰਕਾਰ ਚਾਹੁੰਦੀ ਆ ਤਾਂ ਕਿਸਾਨ ਤਾਂ ਪਿੱਛੇ ਮੁੜਨ ਵਾਲੇ ਨਹੀਂ। ਮਹੀਨਾ, ਦੋ ਮਹੀਨੇ, ਕਿਸਾਨ ਸਾਲ, ਦੋ ਸਾਲ, ਮਤਲਬ ਜਦੋਂ ਤੱਕ ਕਾਨੂੰਨ ਇਹ ਵਾਪਸ ਨਹੀਂ ਹੁੰਦੇ, ਰੱਦ ਨਹੀਂ ਹੁੰਦੇ, ਓਨਾ ਚਿਰ ਸੰਘਰਸ਼ ਚੱਲਦਾ ਰਹੂਗਾ, ਇਹ ਸੰਘਰਸ਼ ਬੰਦ ਨਹੀਂ ਹੋਊਗਾ।
ਦੇਖੋ ਜੀ, ਜਿਹੜੀ ਬੀਜੇਪੀ ਸਰਕਾਰ ਆ ਆਪਣੀ, ਇਹ ਹਮੇਸ਼ਾ ਹੀ ਕਿਸਾਨਾਂ ਦੇ ਵਿਰੁੱਧ ਰਹੀ ਆ, ਪਰ ਕਿਸਾਨ ਵਿਚਾਰੇ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੀਆਂ ਸਟੇਟਾਂ ਤੋਂ ਆਪਣਾ ਪੂਰਾ ਜ਼ੋਰ ਲਾ ਰਹੇ ਨੇ। ਪਰ ਜਿਹੜੇ ਇਹ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਪਾਸ ਕੀਤੇ ਨੇ, ਅਸੀਂ ਕਿਸਾਨਾਂ ਦੇ ਨਾਲ ਸਾਰੇ ਨਗਰ ਦੇ ਨਿਵਾਸੀ ਹੋਰ ਸਾਰੇ ਬੰਦੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਇਹ ਕਾਨੂੰਨਾਂ ਨੂੰ ਸਾਰੇ ਵਾਪਸ ਕਰਾ ਕੇ ਛੱਡਾਂਗੇ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦਾ, ਅਸੀਂ ਓਨਾ ਚਿਰ ਘਰ ਟਿਕ ਕੇ ਨਹੀਂ ਬੈਠਾਂਗੇ।
ਅੱਜ ਟਰਾਲੀਆਂ ਵੀ ਭੇਜੀਆਂ ਜਾ ਰਹੀਆਂ, ਅੱਜ ਦਾ ਕੀ ਮਕਸਦ ਆ ਇਕੱਠੇ ਹੋਣ ਦਾ?
ਅੱਜ ਦੇਖੋ ਜੀ, ਕੱਲ੍ਹ ਇਹਨਾਂ ਨੇ ਸਾਨੂੰ ਅੱਜ ਮੀਟਿੰਗ ਦਾ ਟਾਈਮ ਦਿੱਤਾ ਕੱਲ੍ਹ ਨੂੰ ਪੰਜ ਤਰੀਕ ਨੂੰ। ਅੱਜ ਅਸੀਂ ਸਾਰੀਆਂ ਜਿਹੜੇ ਵੀ ਆਪਣੇ ਕਿਸਾਨ ਮਜ਼ਦੂਰ ਸਾਰੇ ਭਰਾ ਨੇ ਆਪਣੀ ਮੀਟਿੰਗ ਕਰਨਗੇ, ਉਹਦੇ ਵਿੱਚ ਜੋ ਵੀ ਆਪਣੇ ਕਾਨੂੰਨ ਬਾਰੇ ਗੱਲਬਾਤ ਹੋਊਗੀ, ਉਹ ਫਿਰ ਕੱਲ੍ਹ ਨੂੰ ਯੂਨੀਅਨ ਵਾਲੇ ਆਪ ਰੱਖਣਗੇ ਜੀ। ਉਹਦੇ ਵਿੱਚ
ਕੁਐਸਚਨ ਨਹੀਂ ਤੁਸੀਂ ਸਮਝੇ, ਆਪਾਂ ਨੇ ਇੱਥੋਂ ਕਿੰਨਾ ਕੁ ਯਾਨੀ ਕਿ ਇਕੱਠ ਜਾ ਰਿਹਾ
ਇੱਥੋਂ ਜੀ? ਇੱਥੋਂ ਲਗਾਤਾਰ ਜਿਹੜੀ
ਇੱਥੋਂ ਜੇ ਇੱਥੋਂ ਸਾਡੇ ਆਪਣੇ ਸਾਰੇ ਨਗਰਾਂ ਦੇ ਵਿੱਚੋਂ ਬਹੁਤ ਕਿਸਾਨ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਜਾ ਰਹੀਆਂ ਨੇ। ਹੁਣ ਵੀ ਅਸੀਂ ਆਪਣੀ ਦੁੱਧ ਦੀ ਸੇਵਾ, ਲੰਗਰ ਦੀ ਸੇਵਾ, ਦੋ ਚਾਰ ਟਰਾਲੀਆਂ ਡੇਲੀ ਅਸੀਂ ਭਰ ਕੇ ਤੋਰ ਰਹੇ ਹਾਂ, ਜੀਪਾਂ ਦੇ ਵਿੱਚ ਵੀ ਤੋਰ ਰਹੇ ਹਾਂ। ਆਪਣੇ ਨਗਰ ਦੇ ਜਿੰਨੇ ਵੀ ਬੰਦੇ ਨੇ ਸਾਰੇ ਲੱਗੇ ਹੋਏ ਨੇ। ਅਸੀਂ ਇਹਨਾਂ ਦੇ ਨਾਲ ਹਰ ਰੋਜ਼ ਖੜਾਂਗੇ ਔਰ ਸੇਵਾ ਕਰਦੇ ਰਹਾਂਗੇ।
ਵਾਰ ਹੋ ਰਿਹਾ, ਪਰ ਪਹਿਲਾਂ ਵੀ ਜਿੱਤ ਕੇ ਆਏ ਮੁੜਿਆ ਕਿਸਾਨ, ਹੁਣ ਫਿਰ ਜਿੱਤ ਕੇ ਮੁੜੂਗਾ। ਇਹ ਤਿੰਨੇ ਖੇਤੀ ਕਾਨੂੰਨ ਰੱਦ ਕਰਾਉਣੇ ਨੇ, ਬਾਕੀ ਜਿਹੜੇ ਦੋ ਆਰਡੀਨੈਂਸ ਨਾ ਜਾਰੀ ਕੀਤੇ ਨੇ ਉਹ ਵਾਪਸ ਲੈ ਕਰਾਉਣੇ ਨੇ। ਬਾਕੀ ਸੰਗਤ ਦੀ ਪੂਰੀ ਸਪੋਰਟ ਹੈ, ਸਾਰੇ ਦੇਸ਼ ਤੋਂ ਕਿਸਾਨ ਨਾਲ ਰਲ ਮਿਲ ਕੇ ਨਾਲ ਆ ਰਹੇ ਨੇ।